faridkot 'ਚ ਚਿੱਟੇ ਦੇ ਨਸ਼ੇ ਦੇ ਦੈਂਤ ਨੇ ਉਜਾੜਿਆ ਇੱਕ ਹੋਰ ਘਰ। ਨਸ਼ੇ ਦੀ ਓਵਰਡੋਜ਼ ਨਾਲ ਛੱਬੀ ਸਾਲਾ ਗੱਭਰੂ ਜਹਾਨੋਂ ਹੋਇਆ ਰੁਖਸਤ। faridkot ਦੇ ਨੇੜਲੇ ਪਿੰਡ ਡੱਲੇਵਾਲਾ 'ਚ ਉਸ ਸਮੇਂ ਮੰਦਭਾਗੀ ਘਟਨਾ ਸਾਹਮਣੇ ਆਈ, ਜਦੋਂ ਨਸ਼ੇ ਦੇ ਦੈਂਤ ਨੇ ਛੱਬੀ ਸਾਲਾ ਮਾਪਿਆਂ ਦਾ ਇਕਲੌਤਾ ਪੁੱਤ ਆਪਣੀ ਲਪੇਟ 'ਚ ਲੈ ਲਿਆ। ਇਸ ਮੌਕੇ ਮ੍ਰਿਤਕ ਪ੍ਰਿਤਪਾਲ ਸਿੰਘ ਪੁੱਤਰ ਸਾਹਿਬ ਸਿੰਘ ਵਾਸੀ ਡੱਲੇਵਾਲਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਨੇੜਲੇ ਪਿੰਡਾਂ ਅੰਦਰ ਸਿੰਥੈਟਿਕ ਨਸ਼ੇ ਦੀ ਭਰਮਾਰ ਹੈ, ਜਿਸ ਕਰਕੇ ਆਏ ਦਿਨ ਸੋਹਣੇ ਸੁਨੱਖੇ ਗੱਭਰੂ ਇਸ ਦੀ ਚਪੇਟ 'ਚ ਆ ਕੇ ਜਹਾਨੋਂ ਰੁਖਸਤ ਹੋ ਰਹੇ ਹਨ। ਉਹਨਾਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਿੰਥੈਟਿਕ ਨਸ਼ੇ ਨੂੰ ਰੋਕਣ ਲਈ ਸਰਕਾਰ ਸਖਤ ਤੋਂ ਸਖਤ ਕਦਮ ਚੁੱਕੇ, ਤਾਂ ਜੋ ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਇਸੇ ਮਾਮਲੇ ਦੀ ਤਫਤੀਸ਼ ਕਰ ਰਹੇ ਐਸਐਚਓ ਬਲਜੀਤ ਸਿੰਘ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਪ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਸਮੇਤ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਮੇਰਾ ਨਾਮ ਜੀ ਹਰਬੀਰ ਸਿੰਘ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਕੀ ਹੋਈ ਜੀ, ਸਾਡੇ ਪਿੰਡ ਚਿੱਟਾ ਵਿਕਦਾ ਹੈ।
ਠੀਕ ਹੈ ਜੀ।
ਇਹਦੇ ਦੋ ਮਾਸਟਰਮਾਈਂਡ ਹੈ।
ਠੀਕ ਹੈ ਜੀ।
ਇਹਨਾਂ ਨੇ ਸ਼ਾਮ ਨੂੰ ਇਹ ਪੈਟਰੋਲ ਪੰਪ ਤੇ ਨੌਕਰੀ ਕਰਦਾ ਸੀਗਾ, ਇਹ ਘਰੇ ਗਿਆ ਜਦੋਂ ਤੇ ਉਦੋਂ ਉਹਨਾਂ ਨੇ ਟੀਕਾ, ਕੁਲਵੀਰ ਪਿੱਛੇ ਖੜਾ, ਉਹਨੇ ਪੱਲੇ ਨੂੰ ਟੀਕਾ ਫੜਾਤਾ ਵੀ ਇਹਨੂੰ ਦੇ ਦੇ। ਉਹ ਅੰਦਰ ਗਿਆ ਨਹਾਉਣ ਵਾਲੇ ਦੇ ਵਿੱਚ ਤੇ ਉਹਨੇ ਜਾ ਕੇ ਉਹਦੇ ਟੀਕਾ ਲੈ ਲਿਆ ਤੇ ਨਾਲ ਦੀ ਨਾਲ ਹੀ ਮੌਤ। ਨੌ ਮੇਰਾ ਭਤੀਜਾ
ਤੁਹਾਡਾ ਕੀ ਲੱਗਦਾ ਕਿ ਕੀ ਨਾਂ ਕੀ ਹੈ?
ਕਿਰਤਪਾਲ ਸਿੰਘ, ਸਨ of Sahib Singh, ਪਿੰਡ ਡੱਲੇ ਵਾਲਾ।
ਆਦੀ ਸੀਗਾ ਨਸ਼ੇ ਦਾ ਮਤਲਬ ਲੈਂਦਾ ਸੀ ਕਿ ਕਦੇ
ਨਹੀਂ ਜੀ, ਵਧੀਆ ਸੀਗਾ, ਕੋਈ ਨਹੀਂ, ਕੋਈ ਏਡਾ ਆਦੀ ਨਹੀਂ ਸੀ। ਆਦੀ ਹੁੰਦਾ ਤਾਂ ਫਿਰ ਬਚ ਜਾਂਦਾ, ਫਿਰ ਕਾਹਦਾ ਮਰਨਾ ਸੀਗਾ। ਵਧੀਆ ਪੰਪ ਤੇ ਆਉਂਦਾ ਸੀ, ਸਵੇਰ ਛੇ ਵਜੇ ਘਰੋਂ ਆ ਜਾਂਦਾ ਸੀ, ਸਾਢੇ ਅੱਠ ਵਜੇ ਘਰੇ ਜਾਂਦਾ ਸੀ। ਪੰਪ ਤੇ ਲੱਗਾ ਸੀਗਾ। ਚਿੱਟਾ ਬਹੁਤ ਆ ਜੀ, ਉਹ ਬਸ ਦੱਸ ਹੀ ਨਹੀਂ ਸਕਦੇ।
ਸਰਕਾਰ ਤਾਂ ਕਹਿੰਦੀ ਚਿੱਟਾ ਖਤਮ ਕਰਤਾ ਅਸੀਂ ਬਿਲਕੁਲ ਠੱਲ ਪਾ ਲਈ ਹੈ।
ਨਾ ਜੀ ਨਾ ਨਾ ਨਾ, ਸਾਡੇ ਤਾਂ ਨਹੀਂ, ਸ- ਝੜੀਆਂ ਨੂੰ ਸਾਦਾ ਤੂਤਾਂ ਨੂੰ ਰਸਤਾ ਜਾਂਦਾ, ਉਹ ਤੇ ਇੰਨਾ ਜਿੰਨਾ ਮਰਜ਼ੀ ਲੈ ਲੈਣ ਜੀ। ਹੈਂ
ਬਾਈ ਜੀ, ਸਾਡੇ ਪਿੰਡੋਂ ਖੰਡ ਭਾਵੇਂ ਨਾ ਮਿਲੇ, ਚਿੱਟਾ ਤੁਸੀਂ ਜਦੋਂ ਮਰਜ਼ੀ ਹੁਣ ਵੀ ਜਾ ਕੇ ਲੈ ਸਕਦੇ ਹੋ।
ਹਾਂ ਇਹ ਜਿਹੜਾ ਕੁਲਵੀਰ ਸਿੰਘ ਆ, ਇਹ ਪਹਿਲਾਂ ਵੀ ਜਦੋਂ ਫ- ਨਸ਼ਾ ਫੜਿਆ ਗਿਆ ਸੀ, ਇਹ ਜ਼ਮਾਨਤ ਤੇ ਆਇਆ ਹੈ।
ਠੀਕ ਹੈ।
ਤੇ ਭੱਲਾ ਇਹਦਾ ਉਹ ਦਾ ਸਪਲਾਈ ਕਰਦਾ, ਸਪਲਾਇਰ ਹੈ ਵੀ ਤੂੰ ਆ ਦੇ ਆ ਸਮਾਨ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਜਿਹਨੂੰ ਮਤਲਬ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ। ਜਦੋਂ ਜੇ ਤਾਂ ਸਾਡਾ ਮੁੰਡਾ ਲੈ ਕੇ ਗਿਆ ਹੋਵੇ ਉੱਥੇ, ਨਸ਼ਾ ਲੈਣ ਗਿਆ ਹੋਵੇ, ਫਿਰ ਤਾਂ ਸਾਡੇ ਮੁੰਡੇ ਦੀ ਗਲਤੀ ਹੈ। ਜਦੋਂ ਸਾਡੇ ਘਰੇ ਆ ਕੇ ਦੇ ਕੇ ਗਏ, ਇਹਦਾ ਮਤਲਬ ਸਾਡਾ ਮੁੰਡਾ ਮਾਰਿਆ ਹੈ। ਇਹਨਾਂ ਤੇ ਪਰਚਾ ਦਰਜ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਮੇਰਾ ਨਾਮ ਸੁਖਦੀਪ ਸਿੰਘ ਘਗਿਆਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਦਾ ਬਲਾਕ ਦਾ ਆਗੂ ਹਾਂ।
ਕੀ ਕਹਿਣਾ ਚਾਹੁੰਦੇ ਆ, ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਜਵਾਨ?
ਇਹ ਮੰਦ ਭਾਗੀ ਇਹ ਜਿਹੜੀ ਆ ਬਹੁਤ ਮਾੜੀ ਗੱਲ ਹੋਈ ਆ। ਮਾਪਿਆਂ ਦਾ ਕੱਲਾ ਕੱਲਾ ਚਿਰਾਗ ਸੀ ਜਿਹੜਾ ਚਿਰਾਗ ਬੁਝਾਤਾ, ਕਿਉਂਕਿ ਇੱਥੇ ਸਰਕਾਰਾਂ ਵਾਅਦੇ ਤਾਂ ਸਾਡੇ ਨਾਲ ਬਹੁਤ ਕਰਦੀਆਂ, ਪਰ ਵਾਅਦਾ ਇੱਕ ਵੀ ਨਹੀਂ ਪੂਰਾ ਹੁੰਦਾ। ਵੀ ਜਿਹੜਾ ਇਹ ਆਂਹਦੇ ਸੀ ਅਸੀਂ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦਿਆਂਗੇ, ਤੇ ਪਰ ਤਿੰਨ ਸਾਲ ਹੋ ਚੁੱਕੇ ਆ। ਸਾਡਾ ਬੱਚਾ ਜਿਹੜਾ ਤੀਹ ਸਾਲ ਦੀ ਉਮਰ ਦਾ ਸੀਗਾ, ਉਹ ਇਹਨਾਂ ਨੇ ਨਾਕਾਮ ਸਰਕਾਰਾਂ ਨੇ ਵੀ ਜਿਹਨੂੰ ਠੱਲ ਪਾਉਣ ਤੇ ਠੱਲ ਕਿੱਥੇ ਨਹੀਂ ਲੱਗ ਸਕਦੀ, ਕਿਉਂਕਿ ਆਪਾਂ ਜੇ ਕਹਿ ਦਈਏ ਇਹਨਾਂ ਨੇ ਅੱਤਵਾਦ ਖਤਮ ਕੀਤਾ ਸੀਗਾ, ਉਦੋਂ ਸਰਕਾਰਾਂ ਦੇ ਮਨਸ਼ੇ ਸੀਗੇ, ਪਰ ਹੁਣ ਸਰਕਾਰਾਂ ਇਹ ਚਿੱਟਾ ਆਪ ਵਿਕਾਉਂਦੀਆਂ ਤੇ ਨਹੀਂ ਚਿੱਟੇ ਤੇ ਕੰਟਰੋਲ ਕਿਉਂ ਨਾ ਹੋਵੇ? ਕਿਉਂਕਿ ਸਾਡੇ ਤੋਂ ਪਿੰਡ ਡੱਲੇਵਾਲ ਤੋਂ ਦੋ ਕਿਲੋਮੀਟਰ ਚੌਂਕੀ ਆ, ਸਾਰੇ ਪਿੰਡਾਂ 'ਚ ਤਾਂ ਪਤਾ ਵੀ ਕੁਲਵੀਰ ਸਿੰਘ ਨਸ਼ਾ ਤਰਸ ਤਰਸਰ ਆ ਤਰਸ਼ਕਾ, ਤੇ ਇਹਨਾਂ ਨੂੰ ਕੀ ਗੱਲ ਚੌਂਕੀ ਵਾਲਿਆਂ ਨੂੰ ਨਹੀਂ ਪਤਾ ਕਿਆ ਵੀ ਇਹ ਡੱਲੇਵਾਲ 'ਚ ਸ਼ਰੇਆਮ ਨਸ਼ਾ ਵਿਕੀ ਜਾਂਦਾ? ਜਦੋਂ ਅਸੀਂ ਦੱਸੀ ਜਾਂਦੇ ਫਲਾਨੇ ਰਾਹ ਤੇ ਗੇੜਾ ਮਾਰੋ ਤੁਸੀਂ, ਪਰ ਉੱਥੇ ਸਰਕਾਰ ਇਹ ਜਿਹੜੀ ਪੁਲਿਸ ਮੁਲਾਜ਼ਮ ਆ ਉਧਰ ਨੂੰ ਉਹ ਵੀ ਨਹੀਂ ਝਾਕਦੇ ਗੇ। ਭਾਰਤੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿਛਲੇ ਦਿਨੀ ਐਮਐਲਏ ਨੂੰ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਆ, ਉਦੋਂ ਥੋੜਾ ਜਿਹਾ ਐਕਸ਼ਨ ਚ ਆਈ ਸੀ ਸਰਕਾਰ, ਪਰ ਉਦੋਂ ਬਾਅਦ ਫੇਰ ਨਹੀਂ। ਸਤਾਈ ਤੋਂ ਲੈ ਕੇ ਇੱਕੀ ਤੱਕ, ਇਕੱਤੀ ਤਰੀਕ ਤੱਕ ਡੀਸੀ ਦਾ ਦਫ਼ਤਰ ਅਸੀਂ ਫੇਰ ਬਹਿਣ ਲੱਗੇ ਆ ਪੰਜ ਦਿਨਾਂ ਵਾਸਤੇ ਇਹਨਾਂ ਨਸ਼ਿਆਂ ਦੇ ਮੁੱਦਿਆਂ ਤੇ, ਵੀ ਜਿਵੇਂ ਕਿ ਡੱਲੇਵਾਲ ਦਾ ਸਾਡਾ ਗੱਭਰੂ ਜਵਾਨ ਪੁੱਤ ਤੁਰ ਗਿਆ, ਕੱਲਾ ਇਹ ਨਹੀਂ ਵੀ ਇੱਕ ਘਰ ਦਾ ਤੁਰ ਗਿਆ, ਕੱਲ ਨੂੰ ਮੇਰੀ ਵਾਰੀ ਵੀ ਆਉਣੀਗਾ, ਤੁਹਾਡੀ ਵੀ ਆਉਣੀ, ਇਹਨਾਂ ਦੀ ਵਾਰੀ ਵੀ ਆਉਣੀ ਆ। ਜੇ ਇੱਥੇ ਠੱਲ ਪਾਵਾਂਗੇ ਤੇ ਫੇਰ ਹੀ ਇੱਥੇ ਕੰਟਰੋਲ ਹੋਊਗਾ। ਜੇ ਜਿਵੇਂ ਹੁਣ ਸਰਕਾਰਾਂ ਸੁੱਤੀਆਂ ਪਈਆਂ, ਐ ਨਸ਼ਿਆਂ ਦੀ ਠੱਲ ਨਹੀਂ ਪੈਣੀ।
ਇਹ ਕੀ ਗੱਲ ਹੈ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ, ਸ਼ਹਿਰਾਂ ਦੇ ਸ਼ਹਿਰ ਖਾਲੀ, ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ?
ਇਹ ਸਰਕਾਰ ਦਾ ਹੱਥ ਆ, ਕਿਉਂਕਿ ਹੋਰ ਕਿਸੇ 'ਚ ਨਹੀਂ। ਜਿੰਨੀ ਇਹ ਦੋ ਨੰਬਰ ਦੇ ਧੰਦੇ 'ਚ ਕਮਾਈ ਆ ਸਰਕਾਰ ਨੂੰ ਮਿਲਦੀ, ਉਨੀ ਹੋਰ ਨਹੀਂ। ਤੁਸੀਂ ਉਹ ਮੈਂ ਪਿੰਡਾਂ 'ਚੋਂ ਦੁਕਾਨਾਂ ਤੋਂ ਸੌਦਾ ਘੱਟ ਮਿਲੂਗਾ, ਪਰ ਚਿੱਟਾ ਜਿੱਥੇ ਜਿਹੜੇ ਇਹ ਨਹੀਂ ਇਕੱਲੇ ਡੱਲੇਵਾਲ 'ਚ, ਜਿਹੜੇ ਪਿੰਡ 'ਚ ਜਾ ਵੜੋ ਚਿੱਟਾ ਮਿਲੂਗਾ। ਇੱਕ ਇੱਕ ਟਾਈਮ ਲਾਈਟ ਨਾ ਹੋਈ ਤਾਂ ਸਾਨੂੰ ਚੱਕੀ ਤੋਂ ਆਟਾ ਨਹੀਂ ਮਿਲਣਾ ਗਿਆ, ਤੇ ਚਿੱਟਾ ਮਾੜਾ ਗਲੀ 'ਚ ਤੁਰ ਜਾ ਤੇ ਚਿੱਟਾ ਕਿੱਥੋਂ ਮਰਜ਼ੀ ਫੜ ਲਓ ਤੁਸੀਂ। ਚਿੱਟਾ ਆਟੇ ਨਾਲੋਂ ਵੱਧ ਹੋਇਆ ਪਿਆ, ਕਿਉਂਕਿ ਆਪਾਂ ਜਿਵੇਂ ਕਹਿ ਦਿੰਦੇ ਹਾਂ ਆਟੇ ਬਿਨਾਂ ਸਾਡਾ ਨਹੀਂ ਸਰਦਾ ਗਿਆ, ਪਰ ਅਸੀਂ ਆਵਾਂ ਨੇ ਆ ਵੀ ਹੁਣ ਇਹਨਾਂ ਨੇ ਚਿੱਟੇ ਨਾਲੋਂ ਜ਼ਿਆਦਾ ਜਿਹੜਾ ਚਿੱਟਾ ਇਹਨਾਂ ਦਾ ਆਟੇ ਨਾਲੋਂ ਵੀ ਜ਼ਿਆਦਾ ਇਹਨਾਂ ਨੇ ਰੋਲ ਕਰਤਾ। ਵੀ ਅਸੀਂ ਆਵਾਂ ਨੇ ਵੀ ਇਹ ਸਰਕਾਰਾਂ ਦਾ ਹੀ ਦੇਣ ਆ, ਕਿਉਂਕਿ ਪਹਿਲੀ ਜਦੋਂ ਬਾਦਲ ਸਰਕਾਰ ਸੀ ਉਦੋਂ ਇਹ ਤਾਂ ਅੱਗੇ ਆਏ ਸੀ ਵੀ ਬਾਦਲ ਕੇ ਚਿੱਟਾ ਵਿਕਾਉਂਦੇ ਆ। ਫੇਰ ਇਹਨਾਂ ਨੇ ਆਖਿਆ ਵੀ ਕੈਪਟਨ ਚਿੱਟਾ ਵਿਕਾਉਂਦਾ, ਕਾਂਗਰਸ ਦੀ ਸਰਕਾਰ ਆ ਗਈ। ਕਿਉਂ ਅੱਜ ਸਰਕਾਰ ਕਿਉਂ ਨਹੀਂ ਬੋਲਦੀ ਗੀ? ਪਿਛਲੇ ਦਿਨੀ ਇਲੈਕਸ਼ਨਾਂ ਘੇਟੇ ਆ, ਇਲੈਕਸ਼ਨਾਂ ਤੇ ਕੋਈ ਵੀ ਪਾਰਟੀ ਬੋਲੀ ਆ ਵੀ ਨਸ਼ਾ ਅਸੀਂ ਖਤਮ ਕਰਾਂਗੇ? ਪਰ ਇਹ ਵਾਅਦੇ ਜ਼ਰੂਰ ਕਰਦੇ ਆ, ਪਰ ਇਹਨਾਂ ਦੇ ਸਾਰੇ ਵਾਅਦੇ ਖੋਖਲੇ ਆ।
ਇੱਕੀ ਤਰੀਕ ਤੋਂ ਬੈਠਣ ਲੱਗੇ ਹੋ ਫਿਰ ਡੀਸੀ ਦਫ਼ਤਰ?
ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਬਹਿਣ ਲੱਗੇ ਅਸੀਂ। ਅਸੀਂ ਇਹ ਚਿੱਟਿਆਂ ਦੇ ਮੁੱਦੇ ਤੇ ਆਵਾਜ਼ ਪੂਰੀ ਬੁਲੰਦ ਕਰਾਂਗੇ। ਅਸੀਂ ਆਉਣ ਇਕੱਲੇ ਨਸ਼ੇੜੀ ਨਹੀਂ ਵੀ ਜਾਂ ਜਿਹੜੀ ਇਹਨਾਂ ਦੇ ਮਗਰ ਬੈਕਗ੍ਰਾਉਂਡ ਖੜਾ ਜਿੱਥੋਂ ਆਉਂਦਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤੇ ਨਹੀਂ ਅਸੀਂ ਇਹਦਾ ਸੰਸਕਾਰ ਨਹੀਂ ਕਰਾਂਗੇ। ਅਸੀਂ ਕੋਈ ਨਾ ਕੋਈ ਐਕਸ਼ਨ ਵੱਡਾ ਕਰਾਂਗੇ ਵੀ ਜਿਹੜਾ ਆਉਣ ਵਾਲੇ ਦਿਨਾਂ 'ਚ ਵੀ ਓਨਾ ਚਿਰ ਅਸੀਂ ਸ਼ਿਸ਼ਕਾਰ ਨਹੀਂ ਕਰਨ ਦੇਣਾ ਗਿਆ, ਅਸੀਂ ਓਨਾ ਚਿਰ ਇਹਨੂੰ ਲਾਸ਼ ਨੂੰ ਰੱਖਾਂਗੇ ਵੀ ਜਿੰਨਾ ਚਿਰ ਇਹਨਾਂ ਦਾ ਵੱਡਾ ਮਾਸਟਰਮਾਈਂਡ ਫੜੀਦਾ ਨਹੀਂ।
ਪੁਲਿਸ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਮੌਕੇ ਤੇ? ਕੋਈ ਗੱਲਬਾਤ ਹੋਈ ਉਹਨਾਂ ਨਾਲ?
ਐਸਐਚਓ ਆਇਆ ਸੀਗਾ ਜੀ, ਪਰ ਅਸੀਂ ਜਿਵੇਂ ਤੁਹਾਨੂੰ ਤਾਂ ਆਖੀ ਜਾਂਦੇ ਆ ਵੀ ਦੋ ਕਿਲੋਮੀਟਰ ਚੌਂਕੀ ਆ, ਤੇ ਉਹ ਹੁਣ ਤੁਸੀਂ ਆਪੇ ਸਮਝ ਲਓ ਦੋ ਕਿਲੋਮੀਟਰ ਚੌਂਕੀ ਨੂੰ, ਜੋ ਸਾਡਾ ਸਾਡਾ ਪਿੰਡ ਦਸ ਕਿਲੋਮੀਟਰ, ਸਾਨੂੰ ਪਤਾ ਵੀ ਕੁਲਵੀਰ ਚਿੱਟਾ ਵੇਚਦਾ, ਤੇ ਚੌਂਕੀ ਵਾਲ ਨੂੰ ਕਿਉਂ ਨਹੀਂ ਪਤਾ ਗਿਆ? ਹਾਂ, ਅਸੀਂ ਇਹ ਚੀਜ਼ ਜਾਣੇ ਆ ਵੀ ਇਹ ਇਕੱਲਾ ਕਿਉਂ ਨਹੀਂ ਵੀ ਸਰਕਾਰ ਆ, ਜੇ ਨਾਲ ਕਿਸੇ ਦੀ ਸ਼ਹਿ ਆ ਤੇ ਪਿੰਡਾਂ 'ਚ ਵਿਕਦਾ, ਜੇ ਸਰਕਾਰ ਦੇ ਤੋਂ ਪੁਲਿਸ ਮੁਲਾਜ਼ਮ ਰੋਕਣ ਤੇ ਨਸ਼ਾ ਵੀ ਰੁਕਦਾ, ਪਰ ਇਹ ਨਹੀਂ ਰੋਕਦੇ ਕਿਉਂਕਿ ਸਰਕਾਰਾਂ ਦੇ ਇਹਦੇ ਮਗਰ ਹੱਥ ਆ।